ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਦੇਸ਼ ਭਰ ਦੇ ਵਿੱਚ ਹੀ ਬਸੰਤ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਤੇ ਇਸੇ ਦਰਮਿਆਨ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਵੀ ਬਸੰਤ ਪੰਚਮੀ ਦੇ ਮੌਕੇ ਤੇ ਪਤੰਗਬਾਜ਼ੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਇੱਥੇ ਜਿੱਥੇ ਨੌਜਵਾਨਾਂ ਦੇ ਵੱਲੋਂ ਬਸੰਤ ਪੰਚਮੀ ਦੇ ਮੌਕੇ ਤੇ ਦੇਸ਼ ਵਾਸੀਆਂ ਨੂੰ ਤੇ ਲੋਕਾਂ ਨੂੰ ਵਧਾਈ ਦਿੱਤੀ ਗਈ ਹੈ, ਉੱਥੇ ਹੀ ਚਾਈਨਾ ਡੋਰ ਵੇਚਣ ਤੇ ਖਰੀਦਣ ਵਾਲਿਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਕੁਝ ਲੋਕ ਨੇ ਜਿਹੜੇ ਚੰਦ ਪੈਸਿਆਂ ਦੇ ਲਾਲਚ ਦੇ ਚੱਕਰ ਦੇ ਵਿੱਚ ਲੋਕਾਂ ਦੀਆਂ ਜਾਨਾਂ ਨੂੰ ਤੇ ਪੰਛੀਆਂ ਦੀਆਂ ਜਾਨਾਂ ਨੂੰ ਖਤਰੇ ਦੇ ਵਿੱਚ ਪਾਉਂਦੇ ਨੇ। ਤਾਂ ਅਜਿਹੇ ਲੋਕਾਂ ਨੂੰ ਉਹਨਾਂ ਅਪੀਲ ਕੀਤੀ ਹੈ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਹਾਲਾਂਕਿ ਇਸ ਦਰਮਿਆਨ ਇਹਨਾਂ ਨੌਜਵਾਨਾਂ ਦਾ ਇਹ ਕਹਿਣਾ ਹੈ ਕਿ ਭਾਵੇਂ ਕਾਨੂੰਨ ਬਹੁਤ ਜ਼ਿਆਦਾ ਸਖਤ ਹੈ, ਪਰ ਫਿਰ ਵੀ ਕੁਝ ਲੋਕ ਅਜਿਹੇ ਨੇ ਜਿਨ੍ਹਾਂ ਵੱਲੋਂ ਮੁਨਾਫੇ ਦੀ ਖਾਤਰ ਜਿਹੜੇ ਇਸ ਚਾਈਨਾ ਡੋਰ ਦੀ ਵਿਕਰੀ ਕੀਤੀ ਜਾਂਦੀ ਹੈ। ਤਾਂ ਬਸੰਤ ਪੰਚਮੀ ਮੌਕੇ ਉਹਨਾਂ ਦਾ ਇਹ ਕਹਿਣਾ ਹੈ ਕਿ ਧਾਗੇ ਵਾਲੀ ਡੋਰ ਦੇ ਨਾਲ ਪਤੰਗਬਾਜ਼ੀ ਕੀਤੀ ਜਾਵੇ ਤੇ ਤਿਉਹਾਰ ਦਾ ਆਨੰਦ ਮਾਣਿਆ ਜਾਵੇ।
ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਅੰਕੁਰ ਗਰਗ ਹੈ ਜੀ, ਅਸੀਂ ਬਠਿੰਡਾ ਦੇ ਵਾਸੀ ਹਾਂ। ਅੱਜ ਜਿਹੜਾ ਸਾਰਿਆਂ ਨੂੰ ਪਹਿਲਾਂ ਤਾਂ ਬਸੰਤ ਪੰਚਮੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਉਸ ਤੋਂ ਬਾਅਦ ਜਿਹੜੇ ਮੇਰੇ ਵੀਰ ਨੇੜਿਓਂ ਦੂਰੋਂ ਆਏ ਆ, ਪਹਿਲਾਂ ਮੈਂ ਉਹਨਾਂ ਦਾ ਸਪੈਸ਼ਲੀ thanks ਕਰਦਾ ਕਿ ਸਾਡੇ ਬਠਿੰਡੇ ਦੀ ਜਿਹੜੀ ਸ਼ੋਭਾ ਵਧਾਉਣ ਸਾਡੇ ਭਰਾ ਆਉਂਦੇ ਆ। ਔਰ ਮੈਂ ਇੱਕ ਮੈਸੇਜ ਤੁਹਾਡੇ ਰਾਹੀਂ ਦੇਣਾ ਚਾਹੁੰਦਾ, ਅਸੀਂ ਇੰਜੋਏ ਤਾਂ ਦੇਖੋ ਕਰ ਰਹੇ ਹਾਂ, ਪਰ ਇੰਜੋਏ ਅਸੀਂ ਆਪਣਾ ਇੰਜੋਏ ਦੇ ਚੱਕਰ ਦੇ ਵਿੱਚ ਕਿਸੇ ਦਾ ਨੁਕਸਾਨ ਨਾ ਕਰੀਏ। ਮਾਰਕੀਟ ਦੇ ਵਿੱਚ ਚਾਈਨਾ ਡੋਰ ਨੂੰ ਲੈ ਕੇ ਜਿਹੜਾ ਵਿਰੋਧ ਹੋ ਰਿਹਾ, ਕਿਤੇ ਨਾ ਕਿਤੇ ਸਾਡਾ ਕਾਨੂੰਨ ਬਹੁਤ ਜ਼ਿਆਦਾ ਸਖਤ ਹੈ, ਲੇਕਿਨ ਕਿਤੇ ਨਾ ਕਿਤੇ ਜਿਹੜੇ ਕੁਛ ਲਾਲਚੀ ਲੋਕ, ਚੰਦ ਲੋਕ ਮਤਲਬ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਸਪਲਾਈ ਕਰ ਰਹੇ ਆ। ਮੈਂ ਇੱਕ ਉਹਨਾਂ ਦੇ ਮਾਂ-ਬਾਪ, ਬੱਚਿਆਂ ਦੇ ਮਾਂ-ਬਾਪ ਨੂੰ ਬੇਨਤੀ ਕਰਦਾ ਕਿ ਅਸੀਂ ਆਪਣੇ ਇੰਜੋਏ ਦੇ ਲਈ ਕਿਸੇ ਦੀ ਜਾਨ ਨੂੰ ਖਤਰੇ ਦੇ ਵਿੱਚ ਨਾ ਪਾਈਏ। ਇਸ ਕਰਕੇ ਚਾਈਨਾ ਡੋਰ ਆ ਜਿਹੜੀ, ਉਹਦਾ ਅਸੀਂ ਬਹਿਸ਼ਕਾਰ ਕਰੀਏ, ਮਤਲਬ ਉਹਨੂੰ ਖਤਮ ਕਰੀਏ ਵੀ ਚਾਈਨਾ ਡੋਰ ਅੱਗੇ ਤੋਂ ਤਾਂ ਬਿਲਕੁਲ ਹੀ ਸਾਡੇ ਮਤਲਬ ਤਿਉਹਾਰ ਨੂੰ ਖਰਾਬ ਨਾ ਕਰ ਸਕੇ। ਔਰ ਅਸੀਂ ਫੁੱਲ ਇੰਜੋਏ ਕਰ ਰਹੇ ਹਾਂ ਜੀ।
ਜਿਵੇਂ ਬਸੰਤ ਹੈ, ਕਹਿੰਦੇ ਵੀ ਹੋਰ ਜਿਹੜੇ ਜ਼ਿਲ੍ਹਿਆਂ 'ਚ ਨਹੀਂ ਮਨਾਈ ਜਾਂਦੀ, ਬਠਿੰਡੇ 'ਚ ਬਹੁਤ ਵਧੀਆ ਮਨਾਈ ਜਾਂਦੀ।
ਬਠਿੰਡਾ ਦੇਖੋ ਜੀ, ਬਠਿੰਡਾ ਤਾਂ ਸਾਨੂੰ ਪਤਾ ਹੀ ਆ, ਅਸੀਂ ਬਚਪਨ ਤੋਂ ਮਨਾਉਂਦੇ ਆ ਰਹੇ ਹਾਂ। ਦੇਖੋ ਆਪਣੇ ਕੰਮਕਾਰ ਛੱਡ ਕੇ ਸਾਰੇ ਭਰਾ ਦੇ ਛੱਤਾਂ ਦੇ ਉੱਤੇ ਆ ਅਸੀਂ। ਔਰ ਫਿਰੋਜ਼ਪੁਰ ਦੇ ਵਿੱਚ ਵੀ ਬਹੁਤ ਟੌਪ ਦੀ ਬਸੰਤ ਬਣਦੀ ਹੈ ਜਿੱਥੋਂ ਤੱਕ ਸਾਨੂੰ ਪਤਾ ਹੈ। ਪਰ ਦੇਖੋ ਹਰ ਸਾਲ ਅਸੀਂ ਐਂ ਮਨਾਈ ਜਾਈਏ, ਪਰ ਇਹ ਬਸੰਤ ਮਨਾਉਣ ਦਾ ਵੀ ਸਾਡਾ ਤਾਂ ਜੀ ਕਰੂਗਾ ਜਿਹੜਾ ਕਿ ਅਸੀਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਕਰੀਏ ਜੀ।
ਅਹ ਵੀਰ ਜੀ, ਕੀ ਨਾਮ ਹੈ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਰਵੀ ਸਿੰਘ ਹੈ ਜੀ, ਮੈਂ ਬਠਿੰਡੇ ਰਹਿਣ ਵਾਲਾ ਜੀ। ਪਿਛਲੇ ਸਾਲ ਮੈਂ ਆਇਆ ਸੀ ਮਲੇਸ਼ੀਆ ਤੋਂ, ਫਿਰ ਮੈਂ ਚਲਾ ਗਿਆ ਸੀ ਯੂਕਰੇਨ। ਹੁਣ ਯੂਕਰੇਨ ਤੋਂ ਸਪੈਸ਼ਲ ਹੀ ਮਨਾਉਣ ਵਾਸਤੇ ਬਸੰਤ ਆਇਆ ਜੀ।
ਅਹ ਕਿਸ ਤਰ੍ਹਾਂ ਮਨਾਈ ਜਾਂਦੀ ਹੈ ਬਠਿੰਡੇ 'ਚ ਬਸੰਤ ਜੇ?
ਬਹੁਤ ਵਧੀਆ ਮਨਾਈ ਜਾਂਦੇ, ਮੈਂ ਸਪੈਸ਼ਲ ਬਸੰਤ ਹੀ ਮਨਾਉਂਦਾ ਜੀ। ਮੇਰਾ ਫੇਵਰੇਟ ਤਿਉਹਾਰ ਬਸੰਤ ਹੀ ਹੈ ਜੀ।
ਅਹ ਜੇ ਦੇਖਿਆ ਜਾਵੇ ਕਿ ਕਿੰਨੇ ਕੁ ਪਤੰਗ ਜਾਂ ਡੀਜੇ ਤੇ ਹੋਰ ਕੀ ਕੁ ਸ਼ੌਂਕ ਪੂਰੇ ਕੀਤੇ ਜਾਂਦੇ?
ਹਾਂਜੀ, ਡੀਜੇ ਲਾਣੇ ਚਾਹੀਦੇ ਆ, ਵਧੀਆ ਗਾਣਾ ਵਜਾਣਾ ਕਰੋ, ਆਪਦਾ ਨਜ਼ਾਰੇ ਲਓ ਹੈ ਨਾ, ਪਰ ਚਾਈਨਾ ਡੋਰ ਨਾ ਯੂਜ਼ ਕਰੋ ਜੀ। ਮੇਰੇ ਕਹਿਣ ਦਾ ਮਤਲਬ, ਕਿਉਂਕਿ ਜੇ ਕੋਈ ਬੱਚਾ ਹੈ ਨਾ ਜਿੱਦ ਕਰਕੇ ਆਪਦੇ ਮਾਂ ਪਿਓ ਨੂੰ ਕਹਿੰਦਾ ਵੀ ਮੈਨੂੰ ਚਾਈਨਾ ਡੋਰ ਲੈ ਕੇ ਦਿਓ, ਤੁਸੀਂ ਤਾਂ ਇੰਜੋਏ ਕਰ ਲਓਗੇ। ਜਦੋਂ ਚਾਈਨਾ ਡੋਰ ਤੁਸੀਂ ਪੂਰੀ ਨਹੀਂ ਖਿੱਚਦੇ, ਉਹਨੂੰ ਤੋੜ ਕੇ ਛੱਡ ਦਿੰਦੇ ਹੋ, ਕਿਸੇ ਦੇ ਗਲੇ 'ਚ ਫਸ ਜਾਂਦੀ ਹੈ, ਕਿਸੇ ਦੇ ਹੱਥ 'ਚ ਫਸ ਜਾਂਦੀ ਹੈ, ਉਹ ਕਿਸੇ ਦਾ ਨੁਕਸਾਨ ਹੋ ਜਾਂਦਾ।
ਜਿਹੜੇ ਮਾਪੇ ਹੈਗੇ ਤਾਂ ਆਪਦੇ ਧੀ ਪੁੱਤ ਦੇ ਸ਼ੌਂਕ ਲਈ ਲੈ ਦਿੰਦੇ ਹੈਗੇ ਜਾਂ ਉਹਨਾਂ ਦੀ ਜਿੱਦ ਪੂਰੀ ਕਰਦੇ ਆ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕਹਿੰਦਾ ਜੀ, ਉਹਨੂੰ ਆਪਾਂ ਖੁਸ਼ੀ ਨਹੀਂ ਕਹਿ ਸਕਦੇ ਜੀ। ਕਿਸੇ ਨੂੰ ਖੁਸ਼ ਕਰਕੇ ਕਿਸੇ ਨੂੰ ਆਪਾਂ ਮਾਰਨਾ, ਕਿਸੇ ਦਾ ਨੁਕਸਾਨ ਕਰਨਾ, ਉਹਨੂੰ ਖੁਸ਼ੀ ਨਹੀਂ ਕਹਿ ਸਕਦੇ ਜੀ।
ਖੁਸ਼ੀ ਨਹੀਂ ਮਨਾਈ ਜਾ ਸਕਦੀ ਉਹ ਕਿਸੇ ਦੀ ਜਾਨ ਨੂੰ ਦਿਖਾਓ।
ਨਹੀਂ, ਉਹਨੂੰ ਖੁਸ਼ੀ ਨਹੀਂ ਕਹਿ ਸਕਦੇ ਆਪਾਂ, ਉਹ ਬਸੰਤ ਨਹੀਂ ਕਹਿ ਸਕਦੇ। ਫਿਰ ਆਪਾਂ ਆਪਾਂ ਕਹਿੰਦੇ ਬਸੰਤ ਹੈਗੀ ਆ, ਇੰਜੋਏ ਕਰੋ, ਪਤੰਗ ਉਡਾਓ, ਨਿਆਰੇ ਲਓ, ਨੱਚੋ, ਖਾਓ ਪੀਓ, ਪਰ ਕਿਸੇ ਦਾ ਨੁਕਸਾਨ ਨਾ ਕਰੋ।
ਅਹ ਵੀਰ ਜੀ, ਕੀ ਨਾਮ ਹੈ ਤੇ ਕਿੱਥੋਂ ਆਏ ਸੀ?
ਮੇਰਾ ਨਾਮ ਪਵਨ ਹੈ ਜੀ, ਮੈਂ ਲੁਧਿਆਣੇ ਤੋਂ ਆਇਆ। ਮੈਂ ਹਰ ਸਾਲ ਹੀ ਬਸੰਤ ਮਨਾਉਣ ਆਉਂਦਾ। ਬਹੁਤ ਵਧੀਆ ਉਰੇ ਬਠਿੰਡੇ ਸ਼ਹਿਰ ਦੇ ਵਿੱਚ ਬਸੰਤ ਬਹੁਤ ਧੂਮਧਾਮ ਨਾਲ ਬਹੁਤ ਵਧੀਆ ਮਨਾਈ ਜਾਂਦੀ ਆ। ਬਸ ਮੇਰਾ ਇਹੀ ਮੈਸੇਜ ਆ ਕਿ ਚਾਈਨਾ ਡੋਰ ਦਾ ਉਪਯੋਗ ਨਾ ਕਰੋ। ਜਿਨ੍ਹਾਂ ਦੇ ਜਵਾਕ ਜਾਂ ਕੁਛ ਵੀ ਕਹਿੰਦੇ ਆ ਚਾਈਨਾ ਡੋਰ ਲਈ, ਅੱਜ ਕੱਲ੍ਹ ਮਾਰਕੀਟ 'ਚ ਕੋਟਨ ਦੇ ਥਰੈਡ ਵਾਲੇ ਗੱਟੂ ਆ ਗਏ, ਉਹ ਲੈ ਦਿਓ, ਚਾਈਨਾ ਡੋਰ ਦਾ ਬਿਲਕੁਲ ਇਸਤੇਮਾਲ ਨਾ ਕਰੋ। ਮੈਂ ਖੁਦ ਲੁਧਿਆਣੇ ਤੋਂ ਦੂਜੀ ਕੋਟਨ ਵਾਲੀ ਡੋਰ ਲੈ ਕੇ ਆਇਆ ਸਪੈਸ਼ਲ।
ਹੁਣ ਜਿਵੇਂ ਲੁਧਿਆਣਾ ਤੁਹਾਡਾ, ਉੱਥੇ ਨਹੀਂ ਮਨਾਈ ਜਾਂਦੀ ਇੰਨੀ?
ਉੱਥੇ ਲੋਹੜੀ 'ਤੇ ਉੱਡਦੀ ਆ, ਸੇਮ ਜਿਵੇਂ ਬਸੰਤ ਆ ਉੱਥੇ ਲੋਹੜੀ 'ਤੇ।
ਤੇ ਇੱਥੇ ਫਿਰ ਕਿੰਨੇ ਕੁ ਚਿਰ ਤੋਂ ਤੁਸੀਂ ਆ ਰਹੇ ਹੋਗੇ?
ਮੈਨੂੰ ਤਾਂ ਜੀ ਸ਼ੁਰੂ ਤੋਂ ਹੀ ਆ ਰਿਹਾ ਜੀ, ਮੈਨੂੰ ਸੋਲਾਂ ਸਤਾਰਾਂ ਸਾਲ ਹੋ ਗਏ ਉਰੇ ਆਉਂਦੇ। ਪਹਿਲਾਂ ਉਰੇ ਹੀ ਰਹਿੰਦਾ ਸੀ, ਸੋਲਾਂ ਸਤਾਰਾਂ ਸਾਲ ਪਹਿਲਾਂ ਲੁਧਿਆਣੇ ਸ਼ਿਫਟ ਹੋ ਗਏ ਸੀ।
ਤੇ ਹੁਣ ਫਿਰ ਕਿਵੇਂ ਮਨਾ ਰਹੇ ਹੋਗੇ ਕਿ ਯਾਰਾਂ ਦੋਸਤਾਂ ਨਾਲ?
ਬਹੁਤ ਵਧੀਆ, ਬਹੁਤ ਇੰਜੋਏ ਕਰ ਰਹੇ ਹਾਂ ਜੀ।
ਹਾਂਜੀ, ਮੇਰਾ ਨਾਮ ਹੈ ਰਕੇਸ਼ ਕੁਮਾਰ ਜੀ ਤੇ ਸਾਰੇ ਭਰਾਵਾਂ ਨੂੰ ਬਸੰਤ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਇੱਕ ਮੈਸੇਜ ਸਾਰੇ ਭਰਾਵਾਂ ਨੂੰ ਲਾ ਰਿਹਾ ਵੀ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ, ਆਪਦੇ ਫਾਇਦੇ ਲਈ ਕਿਸੇ ਦਾ ਨੁਕਸਾਨ ਨਾ ਕਰੋ, ਠੀਕ ਹੈ ਜੀ। ਤੇ ਬਸੰਤ ਦਾ ਤਿਉਹਾਰ ਸਾਰੇ ਭਰਾ ਮਨਾ ਰਹੇ ਆ, ਅੰਦਰੋਂ ਬਾਹਰੋਂ ਆਏ ਆ। ਮੇਰਾ ਵੀਰ ਵੀ ਲੁਧਿਆਣੇ ਆਇਆ ਤੇ ਮੁੰਡੇ ਹੋਰ ਵੀ ਬਹੁਤ ਬਾਹਰੋਂ ਆਏ ਹੋਏ ਜੀ।
ਹੁਣ ਜਿਵੇਂ ਲੋਕ ਹੈਗੇ ਵੀ ਖੁਸ਼ੀ ਮਨਾਉਂਦੇ ਆ ਕਿ ਡੀਜੇ ਲਾਉਂਦੇ ਆ, ਢੋਲ ਵੀ ਵਜਾਉਂਦੇ ਆ, ਪਰ ਜੇ ਕਿਸੇ ਦੀ ਜਾਨ ਜੋਖਮ ਵਿੱਚ ਪਾ ਕੇ ਵੀ ਡੀਜੇ ਵਜਾਉਣਾ ਤੇ ਜਾਂ ਢੋਲ ਵਜਾਉਣਾ ਚੰਗੀ ਗੱਲ ਹੈ?
ਨਹੀਂ ਜੀ ਨਹੀਂ, ਦੇਖੋ ਜੀ, ਡੀਜੇ ਲਾਓ, ਇੰਜੋਏ ਕਰੋ, ਪਰ ਕਿਸੇ ਦਾ ਨੁਕਸਾਨ ਨਾ ਕਰੋ। ਇੰਜੋਏ ਸਾਰੀ ਦੁਨੀਆ ਕਰੀ ਜਾਂਦੀ ਹੈ, ਉਹਨਾਂ ਨਾਲ ਆਪਾਂ ਵੀ ਕਰੀ ਜਾਂਦੇ ਹਾਂ ਜੀ। ਕਿਸੇ ਦਾ ਨੁਕਸਾਨ ਕਰਕੇ ਆਪਦੇ ਮਜ਼ੇ ਲੈਣ ਦਾ ਕੋਈ ਫਾਇਦਾ ਨਹੀਂ। ਆਪਦਾ ਇੰਜੋਏ ਕਰੋ, ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ, ਸਿੰਪਲ ਡੋਰ ਵਰਤੋ। ਇਹੀ ਮੈਸੇਜ ਆ ਸਾਰਿਆਂ ਨੂੰ। ਬਾਕੀ ਬਸੰਤ ਦੀਆਂ ਸਭ ਨੂੰ ਮੁਬਾਰਕਾਂ ਜੀ।
ਜਿਹੜੇ ਬ- ਮਾਪੇ ਆਪਣੇ ਬੱਚਿਆਂ ਦੇ ਸ਼ੌਂਕ ਲਈ ਚਾਈਨਾ ਡੋਰ ਲੈ ਦਿੰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ ਜੀ, ਬੱਚੇ ਦਾ ਛੋਟੇ ਹੁੰਦੇ ਜਿੱਦ ਕਰਦੇ ਹੀ ਹੈ ਜੀ, ਠੀਕ ਹੈ। ਬੱਚਿਆਂ ਨੂੰ ਵੀ ਸਮਝਾਓ, ਘੱਟ ਤੋਂ ਘੱਟ ਬੱਚਿਆਂ ਨੂੰ ਸ਼ੁਰੂ ਤੋਂ ਸਿੱਖ ਦਓਗੇ ਨਾ ਵਰਤੋ ਤਾਂ ਅਗਾਂਹ ਬੱਚੇ ਨਹੀਂ ਵਰਤਣਗੇ। ਬਾਕੀ ਮਾੜੀ ਮੋਟੀ ਸਪਲਾਈ ਦੋ ਨੰਬਰ ਕਰਦੇ ਆ, ਲਾਲਚੀ ਲੋਕ ਜੀ ਕਰਦੇ ਆ, ਉਹ ਕਰਦੇ ਰਹਿਣਗੇ, ਹੌਲੀ ਹੌਲੀ ਇਹ ਬੰਦ ਹੋ ਹੀ ਜਾਣੀ ਹੈ ਜੀ ਇੱਕ ਦਿਨ।
ਤੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ ਜੀ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਨੇ ਬਹੁਤ ਕੀਤਾ, ਐਤਕੀ ਬਹੁਤ ਘੱਟ ਵਿਕ ਰਹੀ ਹੈ, ਸਾਨੂੰ ਦਿਖੀ ਵੀ ਨਹੀਂ। ਤੇ ਕਹਿਣ ਦਾ ਮਤਲਬ ਵੀ ਨੱਬੇ ਪਰਸੈਂਟ ਡੋਰ ਇਹ ਮਿਲੀ ਨਹੀਂ ਸਾਨੂੰ, ਨਾ ਅਸੀਂ ਵਰਤਦੇ ਹਾਂ ਨਾ ਦਿਖੀ ਹੈ।
ਹੋਰ ਸਖਤਾਈ ਕਰਨ ਦੀ ਜ਼ਰੂਰਤ ਹੈਗੀ।
ਹੋਰ ਸਖਤਾਈ ਕਰਨ ਸਰਕਾਰ, ਸਖਤਾਈ ਕਰੇ, ਜਮਾਂ ਬੰਦ ਹੋ ਜਾਏ ਜੀ ਚਾਈਨਾ ਦੀ ਡੋਰ, ਸਿੰਪਲ ਡੋਰ ਵਰਤੀ ਜਾਵੇ ਕੋਟਨ ਦੀ ਜੀ। ਇਹੀ ਮੈਸੇਜ ਸਾਰਿਆਂ ਨੂੰ।